ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ। ਤੇ ਅੱਜ ਅਸੀਂ ਗੱਲ ਕਰਾਂਗੇ ਬਰਕਤ ਦੇ ਭਾਗ 54 ਦੀ। ਸਾਡੇ ਰਿਸ਼ਤੇਦਾਰਾਂ ਦੀ ਤੂੰ ਬਹੁਤ ਕਦਰ ਕਰਦੀ ਐ, ਮੇਰੀ ਭੈਣ ਇੱਥੋਂ ਰੋਂਦੀ ਰੋਂਦੀ ਗਈ ਸੀ। ਆਖਿਰ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਤੇ ਕਿਉਂ ਕਹੇ, ਇਹ ਅਸੀਂ ਜਾਣਾਂਗੇ ਇਸ ਐਪੀਸੋਡ ਦੇ ਵਿੱਚ। ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਜਿਵੇਂ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਵੇਖਿਆ ਕਿ ਪ੍ਰੀਤ ਦੀ ਮਾਂ ਦੀ ਭਤੀਜੀ ਆਉਂਦੀ ਹੈ, ਜਿਸ ਨਾਲ ਉਹ ਕਾਫੀ ਜ਼ਿਆਦਾ ਗੱਲਾਂ ਕਰਦੀਆਂ ਹਨ। ਉਹਦੇ ਨਾਲ ਕੋਈ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦਾ, ਪਰ ਭੂਆ ਜੀ ਨੇ ਉਹਨੂੰ ਇੰਨੀਆਂ ਕੁ ਪੱਟੀਆਂ ਪੜ੍ਹਾ ਦਿੱਤੀਆਂ ਕਿ ਉਹਨੂੰ ਪ੍ਰੀਤ ਨੂੰ ਤਾਂ ਖਿਲਾਫ ਕੀਤਾ ਹੀ ਸੀ ਤੇ ਇਹਨੂੰ ਵੀ ਖਿਲਾਫ ਕਰ ਦਿੱਤਾ। ਤੇ ਇਸੇ ਕਾਰਨ ਉਹ ਇਹਨੂੰ ਸਾਰਾ ਕੁਝ ਦੱਸ ਦਿੰਦੀ ਹੈ, ਸਾਡੇ ਘਰ ਵਿੱਚ ਲੜਾਈ ਕਿਵੇਂ ਤੇ ਕੀ ਕਾਰਨ ਹੁੰਦੀ ਹੈ। ਬਸ ਆਪਣੇ ਆਪ ਨੂੰ ਸੱਚੀ ਸਾਬਿਤ ਕਰਨਾ। ਉਹੀ ਗੱਲ ਹੋ ਗਈ ਜਿਸ ਦਾ ਕੰਵਲ, ਸੰਦੀਪ ਤੇ ਡੈਡੀ ਜੀ ਨੂੰ ਡਰ ਸੀ। ਭੂਆ ਜੀ ਨੇ ਹਜ਼ਾਰਾਂ ਪੱਟੀਆਂ ਪੜ੍ਹਾ ਕੇ ਉਹਨੂੰ ਉਹਨਾਂ ਦੇ ਖਿਲਾਫ ਕਰ ਦਿੱਤਾ। ਤਾਂ ਫਿਰ ਕੰਵਲ ਉਹਨਾਂ ਦੀਆਂ ਗੱਲਾਂ ਵੀ ਸੁਣ ਰਿਹਾ ਸੀ ਤੇ ਹੁਣ ਉਸਨੇ ਸਾਰੀਆਂ ਗੱਲਾਂ ਸੁਣੀਆਂ ਕਿ ਮੰਮੀ ਨੇ ਉਹੀ ਕੀਤਾ ਜਿਸ ਦਾ ਸਾਨੂੰ ਡਰ ਸੀ। ਤੇ ਬਾਅਦ ਵਿੱਚ ਉਹ ਉਹਨਾਂ ਨੂੰ ਮਿਲਣ ਆਉਂਦੀ ਹੈ ਕਿ ਉਹ ਚੱਲੀ ਹੈ। ਬਾਕੀ ਉਹਨਾਂ ਨੂੰ ਕਹਿੰਦੀ ਹੈ, ਤੁਸੀਂ ਤਾਂ ਕੰਮ ਵਿੱਚ ਹੀ ਲੱਗੇ ਰਹੇ, ਇੰਨਾ ਨਹੀਂ ਕਿ ਮੇਰੇ ਲਾਗੇ ਬਹਿ ਜਾਓ। ਉਹ ਕਹਿੰਦੇ ਹਨ ਕਿ ਤੁਸੀਂ ਬੈਠੇ ਤੇ ਸੀ ਆਪਣੀ ਭੂਆ ਜੀ ਦੇ ਲਾਗੇ। ਐਵੇਂ ਉਹ ਗੱਲ ਨੂੰ ਖਤਮ ਕਰਦੇ ਹਨ। ਫਿਰ ਭੂਆ ਜੀ ਉਹਨੂੰ ਗੇਟ ਅੱਗੇ ਛੱਡ ਕੇ ਆਉਂਦੇ ਹਨ ਤੇ ਆਣ ਕੇ ਫਿਰ ਉਹ ਕੰਵਲ ਸੰਦੀਪ ਤੇ ਡੈਡੀ ਜੀ ਨਾਲ ਲੜਨਾ ਸ਼ੁਰੂ ਕਰ ਦਿੰਦੀ ਹੈ। ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਐਵੇਂ ਕਰਦੇ ਹੋ, ਮੇਰੀ ਭਤੀਜੀ ਨਾਲ ਤੁਸੀਂ ਕੀ ਕੀਤਾ? ਘੜੀ ਬੰਦਾ ਉਹਦੇ ਲਾਗੇ ਬਹਿ ਜਾਂਦਾ ਹੈ। ਫਿਰ ਉਹ ਜਵਾਬ ਵਿੱਚ ਕਹਿੰਦੇ ਹਨ, ਸ਼ੁਕਰ ਕਰ ਅਸੀਂ ਤੇਰੀ ਭਤੀਜੀ ਨੂੰ ਚਾਹ ਪਾਣੀ ਪੁੱਛਿਆ, ਚੰਗੀ ਰੋਟੀ ਖਵਾਈ ਤੇ ਤੂੰ ਫਿਰ ਵੀ ਸਾਡੇ ਨਾਲ ਲੜ ਰਹੀ ਹੈ। ਸਾਡੇ ਰਿਸ਼ਤੇਦਾਰਾਂ ਨਾਲ, ਜਦੋਂ ਮੇਰੀ ਭੈਣ ਆਈ ਸੀ ਉਹ ਇੱਥੋਂ ਰੋਂਦੀ ਰੋਂਦੀ ਗਈ ਸੀ, ਤੂੰ ਇੱਕ ਵਾਰੀ ਵੀ ਉਹਨੂੰ ਰੋਕਿਆ? ਫਿਰ ਰੋਂਦੀ ਰੋਂਦੀ ਕਹਿੰਦੀ ਹੈ ਕਿ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੰਦੀ ਹਾਂ ਕਿ ਤੁਹਾਨੂੰ ਇੱਥੇ ਕਿਸੇ ਨੂੰ ਵੀ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਲਈ ਮਰ ਗਏ, ਤੁਸੀਂ ਸਾਡੇ ਲਈ। ਇੱਥੇ ਕਲੇਸ਼ ਪਿਆ ਰਹਿੰਦਾ ਹੈ, ਤੁਸੀਂ ਨਾ ਆਓ। ਤੇ ਉਹ ਫੋਨ ਚੁੱਕ ਕੇ ਲੈ ਜਾਂਦੀ ਹੈ ਤਾਂ ਪ੍ਰੀਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ। ਕਿਉਂਕਿ ਜਿਵੇਂ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਜਾਣਿਆ ਕਿ ਪ੍ਰੀਤ ਨੇ ਚੋਰੀ ਚੋਰੀ ਭਾਬੀ ਨੂੰ ਫੋਨ ਕੀਤਾ ਸੀ, ਪਰ ਭਾਬੀ ਕਿਸੇ ਕਾਰਨ ਤੋਂ ਫੋਨ ਚੁੱਕ ਨਹੀਂ ਪਾਈ ਤੇ ਜਦੋਂ ਚੁੱਕਿਆ ਉਦੋਂ ਵਿੱਕੀ ਨੇ ਉਸ ਤੋਂ ਫੋਨ ਖੋਹ ਲਿਆ ਸੀ। ਹੁਣ ਮੰਮੀ ਫੋਨ ਕਰਦੀ ਹੈ ਤੇ ਫਿਰ ਵਿੱਕੀ ਫੋਨ ਦੇਖਦਾ ਹੈ ਕਿ ਬਾਰ-ਬਾਰ ਇਹ ਤਾਂ ਫੋਨ ਕਰੀ ਜਾ ਰਹੇ ਹਨ, ਹੁਣ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ। ਉਹ ਝੂਠ ਬੋਲ ਦਿੰਦਾ ਹੈ ਕਿ ਮੇਰਾ ਫੋਨ ਮੀਂਹ ਵਿੱਚ ਖਰਾਬ ਹੋ ਗਿਆ ਸੀ ਤੇ ਇਹਨੂੰ ਠੀਕ ਕਰਾਉਣ ਦੀ ਮੇਰੀ ਹਿੰਮਤ ਨਹੀਂ ਪਈ ਤੇ ਪ੍ਰੀਤ ਸੁੱਤੀ ਹੋਈ ਹੈ। ਪਰ ਅਸਲ ਵਿੱਚ ਪ੍ਰੀਤ ਉਹਨਾਂ ਦੇ ਹੀ ਕੰਮ ਕਾਰ ਕਰ ਰਹੀ ਹੁੰਦੀ ਹੈ। ਵਿਚਾਰੀ ਦੀ ਬਹੁਤ ਬੁਰੀ ਹਾਲਤ ਕਰ ਦਿੱਤੀ ਗਈ ਹੈ।
ਫਿਰ ਉਹ ਪ੍ਰੀਤ ਨਾਲ ਗੱਲ ਕਰਵਾਉਣ ਲਈ ਜਾਂਦਾ ਹੈ ਤੇ ਉਸ ਨੂੰ ਧਮਕੀ ਦਿੰਦਾ ਹੈ, ਜੇ ਤੂੰ ਕੋਈ ਵੀ ਸੱਚ ਦੱਸਿਆ ਤਾਂ ਸਾਡੇ ਮਾਂ ਪੁੱਤਾਂ ਤੋਂ ਬੁਰਾ ਕੋਈ ਨਹੀਂ। ਉਸ ਦੀ ਮਾਂ ਕਹਿੰਦੀ ਹੈ ਕਿ ਅਸੀਂ ਗੱਲ ਕਰਵਾ ਦਿੰਦੇ ਹਾਂ। ਫਿਰ ਉਹ ਕੀ ਪਤਾ ਹੋਰ ਗੱਲਾਂ ਲੈ ਕੇ ਬਹਿ ਜਾਣ, ਵਹਿਮ ਕਰ ਲੈਣ ਕਿ ਭਾਵੇਂ ਉਹਨਾਂ ਨੂੰ ਸ਼ੱਕ ਪੈ ਜਾਏ। ਫਿਰ ਉਹ ਕਹਿੰਦੀ ਹੈ ਕਿ ਆਪਾਂ ਗੱਲ ਕਰਵਾ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਸ਼ੱਕ ਨਾ ਪਵੇ ਕਿ ਇਹਨਾਂ ਨੇ ਪ੍ਰੀਤ ਨਾਲ ਗੱਲ ਕਾਹਤੋਂ ਨਹੀਂ ਕਰਾਈ। ਫਿਰ ਉਹ ਗੱਲ ਕਰਵਾਉਂਦੇ ਹਨ ਤੇ ਪ੍ਰੀਤ ਵਿਚਾਰੀ ਉਹਨਾਂ ਦੇ ਕਮੀਜ਼ ਕਮਾਜ਼ ਹੀ ਸੀ ਰਹੀ ਹੁੰਦੀ ਹੈ, ਤੋਪੇ ਲਾ ਰਹੀ ਹੁੰਦੀ ਹੈ। ਫਿਰ ਵਿੱਕੀ ਉਹਨੂੰ ਧਮਕੀ ਦਿੰਦਾ ਹੈ। ਉਹ ਵਿਚਾਰੀ ਰੋਂਦੀ ਰੋਂਦੀ ਆਪਣੀ ਮੰਮੀ ਨਾਲ ਗੱਲ ਕਰਦੀ ਹੈ, ਪਰ ਉਹਨੂੰ ਆਪਣਾ ਰੋਣ ਵੀ ਲੁਕਾਉਣਾ ਪੈਂਦਾ ਹੈ। ਤੇ ਉਹ ਕਹਿੰਦੀ ਹੈ ਕਿ ਤੁਸੀਂ ਮੰਮਾ ਮੈਨੂੰ ਇੱਕ ਵਾਰ ਆਣ ਕੇ ਮਿਲ ਜਾਓ, ਮੰਮੀ ਜੀ ਪਲੀਜ਼ ਤੁਸੀਂ ਮੈਨੂੰ ਇੱਕ ਵਾਰ ਮਿਲ ਜਾਓ। ਤੇ ਮੰਮੀ ਜੀ ਨੂੰ ਸਮਝ ਨਹੀਂ ਆਉਂਦਾ ਕਿ ਆਖਿਰ ਕੀ ਹੋਇਆ। ਉਹ ਵਿੱਕੀ ਨੂੰ ਕਹਿੰਦੀ ਹੈ ਕਿ ਇਹਨੂੰ ਸਮਝਾ ਕਿ ਰੋਵੇ ਨਾ, ਮੈਂ ਇੱਕ ਵਾਰੀ ਮਿਲ ਜਾਵਾਂਗੀ। ਫਿਰ ਵਿੱਕੀ ਕਿਸੇ ਤਰ੍ਹਾਂ ਗੱਲਾਂ 'ਚ ਫੋਨ ਕੱਟ ਦਿੰਦਾ ਹੈ ਤੇ ਪ੍ਰੀਤ ਨੂੰ ਗੁੱਸੇ ਹੁੰਦਾ ਹੈ ਕਿ ਤੈਨੂੰ ਕੀ ਅੱਗ ਲੱਗੀ ਸੀ ਇਹ ਰੋਣ ਰਾਣ ਦੀ, ਅਸੀਂ ਤੇ ਜਿਵੇਂ ਤੈਨੂੰ ਦੱਬ ਕੇ ਰੱਖਿਆ ਹੈ, ਅਸੀਂ ਜਿਵੇਂ ਤੈਨੂੰ ਮਾਰ ਕੁੱਟ ਕੇ ਰੱਖਦੇ ਹਾਂ, ਕਿੰਨਾ ਕਿਵੇਂ ਰੋਣ ਲੱਗੀ ਹੈ। ਉਹ ਫੋਨ ਕੱਟ ਦਿੰਦਾ ਹੈ ਗੱਲਾਂ ਗੱਲਾਂ ਦੇ ਵਿੱਚ ਤੇ ਕਹਿੰਦਾ ਹੈ, ਤੇਰੀ ਮੰਮੀ ਨੇ ਕਿਹਾ ਤੇ ਹੈਗਾ ਹੈ ਕਿ ਤੈਨੂੰ ਆਣ ਕੇ ਮਿਲ ਜਾਏਗੀ, ਹੁਣ ਰੋਣਾ ਬੰਦ ਕਰ, ਛੇਤੀ ਕੰਮ ਕਰ ਤੇ ਆ ਜਾ। ਫਿਰ ਉਹ ਦੋਵੇਂ ਉੱਥੋਂ ਜਾਣ ਲੱਗਦੇ ਹਨ, ਪਰ ਪ੍ਰੀਤ ਨੂੰ ਕਾਫੀ ਧਮਕੀਆਂ ਦਿੰਦੇ ਹਨ, ਜਿਸ ਕਾਰਨ ਪ੍ਰੀਤ ਦਾ ਰੋਣਾ ਨਿਕਲ ਜਾਂਦਾ ਹੈ ਤੇ ਉਹ ਆਪਣੇ ਆਪ ਨੂੰ ਕੋਸਦੀ ਰਹਿੰਦੀ ਹੈ ਤੇ ਕਹਿੰਦੀ ਹੈ, ਮੈਂ ਕਿੰਨੀ ਵੱਡੀ ਬੇਵਕੂਫ ਸੀ ਜੋ ਆਪਣੀ ਮਾਂ ਨੂੰ ਵੀ ਇਹਨਾਂ ਦੇ ਗੱਲਾਂ ਸੁਣਾ ਕੇ, ਇਹਨਾਂ ਨਾਲ ਮੋਹ ਪਾ ਕੇ ਭਾਬੀ ਤੇ ਵੀਰੇ ਸਭ ਨਾਲ ਰਲਾ ਦਿੱਤਾ ਤੇ ਭੂਆ ਜੀ ਨਾਲ ਵੀ ਇਹਨਾਂ ਨੂੰ ਲੜਾਈ ਕਰਵਾ ਦਿੱਤੀ, ਇੰਨੀਆਂ ਗੱਲਾਂ ਕੀਤੀਆਂ। ਹੁਣ ਤੇ ਮੈਂ ਭੂਆ ਜੀ ਕੋਲ ਵੀ ਜਾ ਕੇ ਆਪਣੇ ਦਰਦ ਨਹੀਂ ਫੋਲ ਸਕਦੀ, ਉਹ ਵੀ ਅੱਗਿਓਂ ਮੈਨੂੰ ਕੀ ਕਹਿਣਗੇ। ਹਜੇ ਮੇਰੇ ਗਵਾਂਢ 'ਚ ਹੀ ਨੇ, ਪਰ ਮੇਰੀ ਹਿੰਮਤ ਹੀ ਨਹੀਂ ਪੈਂਦੀ। ਜੋ ਕੁਝ ਮੈਂ ਕੀਤਾ ਹੈ ਹੁਣ ਮੈਨੂੰ ਆਪ ਹੀ ਭੁਗਤਣਾ ਪਏਗਾ। ਆਖਿਰ ਇਹਨਾਂ ਨੂੰ ਮੈਂ ਕਿੰਨਾ ਚੰਗਾ ਸਮਝਿਆ ਸੀ, ਆਪਣੀ ਮਾਂ ਨੂੰ ਵੀ ਇਹਨਾਂ ਦੇ ਕਰਕੇ ਪੱਟੀਆਂ ਪੜ੍ਹਾ ਦਿੱਤੀਆਂ। ਹੁਣ ਮੇਰੇ ਕੋਲ ਕੋਈ ਆਪਸ਼ਨ ਨਹੀਂ। ਕਿ ਦੋਸਤੋ, ਅਸੀਂ ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ ਕਿ ਮੰਮੀ ਸੱਚੀ ਪ੍ਰੀਤ ਨੂੰ ਮਿਲਣ ਆਉਂਦੀ ਹੈ ਕਿ ਨਹੀਂ, ਜਾਂ ਫਿਰ ਉਹਨੂੰ ਕੋਈ ਸ਼ੱਕ ਪੈ ਜਾਂਦਾ ਹੈ ਜਿਵੇਂ ਪ੍ਰੀਤ ਰੋਂਦੀ ਹੈ। ਜੀ ਹਾਂ, ਉਹਨੂੰ ਥੋੜ੍ਹਾ ਬਹੁਤ ਸ਼ੱਕ ਤਾਂ ਪੈ ਹੀ ਗਿਆ ਸੀ ਕਿ ਜਿਵੇਂ ਉਹ ਰੋ ਰਹੀ ਸੀ, ਉਹ ਤੇ ਇੰਨਾ ਆਪਣੇ ਜਦੋਂ ਸਹੁਰੇ ਪਿੰਡ ਪਹਿਲੀ ਵਾਰ ਵਿਆਹ ਕੇ ਚੱਲੀ ਸੀ ਉਦੋਂ ਨਹੀਂ ਰੋਈ ਸੀ, ਤੇ ਫਿਰ ਉਹਨੂੰ ਥੋੜ੍ਹਾ ਸ਼ੱਕ ਪੈਂਦਾ। ਬਾਕੀ ਅਸੀਂ ਜਾਣਾਂਗੇ ਆਪਣੇ ਅਗਲੇ ਐਪੀਸੋਡ ਦੇ ਵਿੱਚ ਕਿ ਆਖਿਰ ਉਸ ਦੀ ਮਾਂ ਉਸ ਨੂੰ ਮਿਲਣ ਆਉਂਦੀ ਹੈ ਕਿ ਨਹੀਂ ਆਉਂਦੀ, ਉਹਨਾਂ ਨੂੰ ਸੱਚ ਪਤਾ ਲੱਗ ਪਾਉਂਦਾ ਹੈ ਕਿ ਨਹੀਂ। ਫਿਲਹਾਲ ਤਾਂ ਉਸ ਦੀ ਮਾਂ ਦੀ ਅੱਖਾਂ 'ਤੇ ਹਜੇ ਵੀ ਪੱਟੀ ਚੜ੍ਹੀ ਹੋਈ ਹੈ ਕਿ ਉਹ ਆਪਣੇ ਪਰਿਵਾਰ ਨਾਲ ਲੜੀ ਜਾ ਰਹੀ ਹੈ।
ਅਤੇ ਬਾਕੀ ਰਿਸ਼ਤੇਦਾਰਾਂ ਨਾਲ ਵੀ ਲੜੀ ਜਾ ਰਹੀ ਹੈ। ਹੁਣ ਵੇਖਾਂਗੇ ਕਿ ਉਹ ਬਾਕੀ ਰਿਸ਼ਤੇਦਾਰਾਂ ਨੂੰ ਕੀ ਕਹਿੰਦੀ ਹੈ, ਕਿ ਉਹਨਾਂ ਨੂੰ ਫੋਨ ਲਾਉਂਦੀ ਹੈ ਜਾਂ ਫਿਰ ਪਹਿਲਾਂ ਉਹ ਪ੍ਰੀਤ ਨੂੰ ਮਿਲਣ ਜਾਣ ਲਈ ਕੰਵਲ, ਸੰਦੀਪ ਤੇ ਡੈਡੀ ਜੀ ਨੂੰ ਮਨਾਉਂਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰ ਉਹ ਕੀ ਕਰਦੇ ਹਨ। ਬਾਕੀ ਅਸੀਂ ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ। ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਹੋ ਜਿਹੀਆਂ ਹੋਰ ਅਪਡੇਟਸ ਲੈਣ ਲਈ। ਧੰਨਵਾਦ।